ਪਹਿਲਾਂ ਤਾਂ ਅਰੁਣ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਬੜੇ ਵੀਰ ਵਰਮਾ ਜੀ ਨੂੰ ਜੋ ਸਵਰਨਕਾਰ ਭਲਾਈ ਬੋਰਡ ਪੰਜਾਬ ਦਾ ਨਵਨਿਯੁਕਤ ਚੇਅਰਮੈਨ ਲਗਾਇਆ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਇਹਨਾਂ ਕੋਲੋਂ ਆਸ ਕਰਦਾ ਕਿ ਜੋ ਸਾਡੇ ਸਵਰਨਕਾਰ ਸਮਾਜ ਦੀਆਂ ਜੋ ਔਕੜਾਂ ਹੈ ਔਰ ਜੋ ਦਿੱਕਤਾਂ ਆ ਰਹੀਆਂ, ਉਹਨਾਂ ਨੂੰ ਇਹ ਕਿਸੇ ਹੱਦ ਹੱਦ ਤੱਕ ਹੱਲ ਕਰਾਉਣ ਦੀ ਇਹ ਕੋਸ਼ਿਸ਼ ਕਰਨਗੇ। ਇਹੀ ਇਹਨਾਂ ਕੋਲੋਂ ਮੈਂ ਆਸ ਕਰਦਾ ਹਾਂ। ਔਰ ਕਦੇ ਵੀ ਇਹ ਦਿਨ ਦੇ ਵਿੱਚ, ਰਾਤ ਦੇ ਵਿੱਚ ਸਾਨੂੰ ਫੋਨ ਕਰਦੇ ਆ ਜਾਂ ਕਿਸੇ ਮੈਸੇਜ ਵੀ ਲਾਉਂਦੇ ਆ, ਤਾਂ ਵੀ ਇਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਾਂਗੇ। ਔਰ ਇਹੀ ਸਾਡੇ ਸਮਾਜ ਦਾ ਜੋ ਹੈਗਾ ਟੀਚਾ ਹੈ ਕਿ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਣਾ। ਇਹੀ ਅਸੀਂ ਇਹਨਾਂ ਦੇ ਨਾਲ ਬੈਠੇ ਡਿਸਕਸ ਕਰ ਰਹੇ ਸੀਗੇ ਔਰ ਅੱਗੇ ਨੂੰ ਵੀ ਇਹ ਤਾਂ ਹੁੰਦੀਆਂ ਰਹਿਣੀਆਂ। ਔਰ ਮੈਂ ਇਹਨਾਂ ਦਾ ਇੱਥੇ ਕੁਰਾਲੀ ਮੇਰੇ ਦਫ਼ਤਰ ਤੇ ਆਉਣ ਤੇ ਬਹੁਤ ਬਹੁਤ ਇਹਨਾਂ ਦਾ welcome ਕਰਦਾ ਔਰ ਇਹਨਾਂ ਦਾ ਧੰਨਵਾਦ।